ਕੀ ਤੁਸੀਂ ਜਾਣਦੇ ਹੋ ਆਸਟ੍ਰੇਲੀਆ ਵਿੱਚ ਪ੍ਰਵਾਸੀਆਂ ਅਤੇ ਸ਼ਰਨਾਰਥੀਆਂ ਲਈ ਵਿਸ਼ੇਸ਼ ਰੁਜ਼ਗਾਰ ਸੇਵਾਵਾਂ ਹਨ? ਆਸਟ੍ਰੇਲੀਆ ਵਿੱਚ ਨੌਕਰੀ ਲੱਭਣ ਲਈ ਇੱਥੇ ਪੰਜ ਸੁਝਾਅ ਹਨ। ਆਸਟ੍ਰੇਲੀਆ ਵਿੱਚ ਜ਼ਿਆਦਾਤਰ ਨੌਕਰੀਆਂ ਦਾ ਆਨਲਾਈਨ ਇਸ਼ਤਿਹਾਰ ਦਿੱਤਾ ਜਾਂਦਾ ਹੈ। ਇੱਥੇ ਅਜਿਹੀਆਂ ਭਰਤੀ ਕਰਨ ਵਾਲੀਆਂ ਏਜੰਸੀਆਂ ਵੀ ਹਨ ਜਿਨ੍ਹਾਂ ਨੂੰ ਕੰਪਨੀਆਂ ਦੁਆਰਾ ਚੰਗਾ ਸਟਾਫ ਲੱਭਣ ਲਈ ਭੁਗਤਾਨ ਕੀਤਾ ਜਾਂਦਾ ਹੈ। ਜਾਂ ਤੁਸੀਂ ਲੇਬਰ ਹਾਇਰ ਕੰਪਨੀ ਰਾਹੀਂ ਵੀ ਕੰਮ ਲੱਭ ਸਕਦੇ ਹੋ, ਜੋ ਤੁਹਾਨੂੰ ਕਈ ਤਰ੍ਹਾਂ ਦੇ ਮਾਲਕਾਂ ਲਈ ਕੰਮ ਤੇ ਰੱਖਦੀ ਹੈ। ਸਾਰੀਆਂ ਨੌਕਰੀਆਂ ਦਾ ਇਸ਼ਤਿਹਾਰ ਨਹੀਂ ਦਿੱਤਾ ਜਾਂਦਾ। ਕੁਝ ਕੁ ਨੌਕਰੀਆਂ ਲੁਕੀਆਂ ਹੁੰਦੀਆਂ ਹਨ। ਤੁਹਾਡੇ ਨੈਟਵਰਕ ਵਿੱਚ ਲੋਕਾਂ ਨਾਲ ਸੰਪਰਕ ਵਿੱਚ ਰਹਿਣਾ ਇਹਨਾਂ ਲੁਕੀਆਂ ਹੋਈਆਂ ਨੌਕਰੀਆਂ ਨੂੰ ਲੱਭਣ ਦਾ ਇੱਕ ਵਧੀਆ ਤਰੀਕਾ ਹੈ। ਇਸ ਬਾਰੇ ਸੋਚੋ ਕਿ ਤੁਸੀਂ ਕਿਸ ਨੂੰ ਜਾਣਦੇ ਹੋ ਅਤੇ ਉਹ ਅੱਗੇ ਕਿਸ ਨੂੰ ਜਾਣਦੇ ਹੋ ਸਕਦੇ ਹਨ। ਤੁਹਾਡੀ ਨੌਕਰੀ ਦੀ ਖੋਜ ਵਿੱਚ ਮਾਹਰ ਮਦਦ ਲਈ ਆਸਟ੍ਰੇਲੀਆ ਵਿੱਚ ਪ੍ਰਵਾਸੀਆਂ ਅਤੇ ਸ਼ਰਨਾਰਥੀਆਂ ਲਈ ਰੁਜ਼ਗਾਰ ਸੇਵਾਵਾਂ ਤੱਕ ਪਹੁੰਚ ਕਰੋ, ਜਿਵੇਂ Settlement Services International, Adult Multicultural Education Services ਅਤੇ ਕਰੀਅਰ ਸੀਕਰਸ। ਉਹ ਤੁਹਾਨੂੰ ਨੌਕਰੀਆਂ ਅਤੇ ਰੁਜ਼ਗਾਰ ਦਾਤਾਵਾਂ ਨਾਲ ਜੋੜ ਸਕਦੇ ਹਨ, ਯੋਗਤਾਵਾਂ ਨੂੰ ਮਾਨਤਾ ਪ੍ਰਾਪਤ ਕਰਨ ਵਿੱਚ ਤੁਹਾਡੀ ਮਦਦ ਕਰ ਸਕਦੇ ਹਨ ਅਤੇ ਤੁਹਾਡੇ ਰੈਜ਼ਿਊਮੇ ਨੂੰ ਆਸਟ੍ਰੇਲੀਅਨ job ਮਾਰਕੀਟ ਲਈ ਤਿਆਰ ਕਰ ਸਕਦੇ ਹਨ। ਉਹਨਾਂ ਉਦਯੋਗਾਂ ਤੇ ਵੀ ਵਿਚਾਰ ਕਰੋ ਜੋ ਆਸਟ੍ਰੇਲੀਆ ਵਿੱਚ ਵਧ ਰਹੇ ਹਨ, ਜੋ ਤੁਹਾਡੇ ਹੁਨਰ ਨਾਲ ਮੇਲ ਖਾਂਦੇ ਹਨ। ਉਦਾਹਰਨ ਲਈ, ਅੱਜ ਹਰ ਕੋਈ ਵਪਾਰ ਵਿੱਚ ਚੰਗਾ ਕਰੀਅਰ ਬਣਾ ਸਕਦਾ, ਜਿਵੇਂ ਕਿ ਉਸਾਰੀ ਵਿਭਾਗ, ਸਿਹਤ ਸੰਭਾਲ ਅਤੇ ਪ੍ਰਾਹੁਣਚਾਰੀ। ਅਤੇ ਹਮੇਸ਼ਾ ਯਾਦ ਰੱਖੋ ਕਿ ਇੱਕ ਪ੍ਰਵਾਸੀ ਹੋਣ ਦੇ ਨਾਤੇ ਤੁਹਾਡੇ ਕੋਲ ਵਿਸ਼ੇਸ਼ ਹੁਨਰ ਹਨ ਜੋ ਤੁਹਾਨੂੰ ਇੱਕ ਕੀਮਤੀ ਕਰਮਚਾਰੀ ਬਣਾਉਂਦੇ ਹਨ। ਤੁਸੀਂ ਸ਼ਾਇਦ ਕਈ ਭਾਸ਼ਾਵਾਂ ਬੋਲ ਸਕਦੇ ਹੋ, ਤੁਸੀਂ ਨਵੀਆਂ ਸਥਿਤੀਆਂ ਦੇ ਅਨੁਕੂਲ ਵੀ ਹੋਵੋਗੇ। ਇਹ ਉਹ ਚੀਜ਼ਾਂ ਹਨ ਜੋ ਤੁਹਾਡੀ ਮਦਦ ਕਰ ਸਕਦੀਆਂ ਇੱਕ ਨਵੀਂ ਨੌਕਰੀ ਲੈਣ ਲਈ। ਇੱਕ ਨਵੇਂ ਦੇਸ਼ ਵਿੱਚ ਸਹੀ ਨੌਕਰੀ ਲੱਭਣਾ ਚਿੰਤਾਪੂਰਨ ਹੋ ਸਕਦਾ, ਪਰ ਇਸ ਦਾ ਗਿਆਨ ਹੋਣਾ ਤੁਹਾਡੀ ਸਫਲਤਾ ਵਿੱਚ ਮਦਦ ਕਰ ਸਕਦਾ। ਤੁਹਾਡੇ ਲਈ ਸ਼ੁਭ ਇੱਛਾਵਾਂ ਤੇ ਨੌਕਰੀ ਦੀ ਭਾਲ ਸ਼ੁਰੂ ਕਰੋ। ਤੁਹਾਡੀ ਭਾਸ਼ਾ ਵਿੱਚ ਹੋਰ ਹਫ਼ਤਾਵਾਰੀ ਕਹਾਣੀਆਂ ਲਈ S B S dot com dot A U forward slash Australia Explained ਤੇ ਜਾਓ।